ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਮਰੀਕ ਮੱਲਾ। ਆਪਾਂ ਜਾ ਰਹੇ ਹਾਂ ਡੇਰੇ। ਵਿਊ ਚੈੱਕ ਕਰੋ। ਆਹ ਵਿਊ ਨਾ ਦੇਖੋ, ਵਿਊ ਚੈੱਕ ਕਰੋ ਮਾੜਾ ਜਿਹਾ, ਕਿਆ ਸਿਰੇ ਵਿਊ ਆ, ਘੈਂਟ ਵਿਊ ਕਹਿ ਸਕਦੇ ਹਾਂ ਇਹ ਚੀਜ਼ ਨੂੰ ਆਪਾਂ। ਇੱਧਰ ਮੱਕੀ, ਇੱਧਰ ਵੀ ਮੱਕੀ, ਚੈੱਕ ਕਰੋ, ਲੱਗੀਆਂ ਛੱਲੀਆਂ ਮੱਕੀ ਨੂੰ। ਤੇ ਆਟੋ ਆ ਗਿਆ, ਆਟੋ। ਹੁਣ ਬਈ ਆਪਾਂ ਡੇਰਾ ਬਾਬਾ ਨੇਚਰ ਪ੍ਰਕਾਸ਼ ਪਹੁੰਚ ਚੁੱਕੇ ਹਾਂ। ਤੁਹਾਨੂੰ ਨਾ ਇੱਕ ਖੂਹ ਦਿਖਾਉਣਾ ਤੇ ਉਹ ਦੇਖੋ, ਖੂਹ ਸੀ ਇੱਥੇ ਬਈ, ਬਹੁਤ ਪੁਰਾਣਾ ਖੂਹ। ਖੂਹ ਚੈੱਕ ਕਰੋ, ਕੋਲੇ ਤਾਂ ਨਹੀਂ ਆ। ਆਹ ਗਾੜ ਉਹ ਲੱਗਿਆ ਇੱਥੇ, ਜਿਹਨੇ ਉੱਤੇ ਕਵਰ ਕੀਤਾ ਹੋਇਆ ਇਹ ਖੂਹ ਨੂੰ। ਊਂ ਖੂਹ ਸੀਗਾ ਇਹ ਪੁਰਾਣਾ। ਤੇ
ਪੈਰ ਤੁਹਾਡੇ।
ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ, ਵੇਖੋ। ਕਿਆ ਬਾਤ ਹੈ ਯਾਰ, ਨਜ਼ਾਰਾ ਦੇਖੋ ਮਾੜਾ ਜਿਹਾ ਪਿੰਡ ਦਾ।
ਇੰਨੀਆਂ ਮਿੰਨੀਆਂ ਕਣੀਆਂ ਪੈ ਰਹੀਆਂ। ਨਿੰਮੋ ਜਨ ਆਪਾਂ ਚੱਲ ਰਹੇ ਹਾਂ ਹੁਣ ਪਿੰਡ ਵੱਲ ਨੂੰ। ਇਹ ਨਹੀਂ ਗਏ, ਟੁੱਟ ਗਏ ਬ੍ਰੇਕ ਤੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆ ਰਹੀਆਂ। ਤੁਸੀਂ ਦੇਖ ਹੀ ਰਹੇ ਹੋ, ਕੱਪੜੇ ਭਿੱਜ ਚੁੱਕੇ, ਪਰ ਆਨੰਦ ਲੈ ਰਹੇ ਹਾਂ ਜ਼ਿੰਦਗੀ ਦਾ, ਬਹੁਤ ਵਧੀਆ ਲੱਗ ਰਿਹਾ। ਹੱਸਦੇ ਰਹੋ, ਵਸਦੇ ਰਹੋ, ਜ਼ਿੰਦਗੀ ਬਹੁਤ ਛੋਟੀ ਹੈ, ਜਿੰਨਾ ਇੰਜੋਏ ਕੀਤਾ ਜਾ ਸਕਦਾ ਕਰਨਾ ਚਾਹੀਦਾ ਬੰਦੇ ਨੂੰ ਤੇ ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੀਦਾ, ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਇਹ ਜ਼ਰੂਰੀ ਗੱਲ ਹੈ। ਕਿਸੇ ਨੂੰ ਪਰੇਸ਼ਾਨ ਨਾ ਕਰੋ ਮਾਨਸਿਕ ਤੌਰ 'ਤੇ।